ਲੋ ਜੀ ਬਾਈ, ਦੋ ਟਰੈਕਟਰ ਅੱਜ ਆਪਾਂ ਨੇ ਹੋਰ ਸੇਲ ਕਰਤੇ, Farmtrac, ਇੱਕ messey 5245। ਇਹ ਆਪਣੇ ਕੋਲ ਆਏ ਸੀ, ਆਪਾਂ ਵਿੱਚ ਕੱਟੇ ਪਏ ਦੋਹੇ ਟਰੈਕਟਰ, ਇਹ ਦੋਹੇ ਟਰੈਕਟਰ ਦੇ ਤੇ ਆਪਾਂ ਨੇ। ਇਹ ਵੀਰਾਂ ਦਾ ਸੇਲ ਪਰਚੇਜ ਦਾ ਹੀ ਕੰਮ ਆ ਵੈਸੇ। ਲੋ ਜੀ ਵੀਰ, ਆਪਾਂ ਤੋਂ ਅੱਗੇ ਵੀ ਲੈ ਕੇ ਜਾਂਦੇ ਰਹਿੰਦੇ ਆ ਬਾਈ ਟਰੈਕਟਰ, ਪਹਿਲੀ ਵਾਰ ਨਹੀਂ ਲੈ ਕੇ ਚੱਲੇ। ਇਕੱਠੇ ਹੀ ਯਾਨੀ ਕਿ ਦੋ ਦੋ ਤਿੰਨ ਤਿੰਨ ਟਰੈਕਟਰ ਹੋਰ ਵੀ ਨਾਲ ਦੀਆਂ ਏਜੰਸੀਆਂ ਤੋਂ ਲੈ ਜਾਂਦੇ ਨੇ। ਲੋ ਜੀ, ਇੱਕ ਨੂੰ ਉਹਨਾਂ ਨੇ ਟੋਚਨ ਪਾ ਲਿਆ, ਦੂਏ ਨੂੰ ਉਹ ਕਰ ਲਿਆ। ਇਹ ਆਪਣੇ ਕੋਲ 5245 ਆਇਆ ਤਾ ਜੀ, 8 ਮਾਡਲ ਹੈ, ਟਾਇਰ ਟੂਰ ਵਧੀਆ 14 ਦੇ। Farmtrac 60 9 ਮਾਡਲ ਹੈ ਜੀ, ਕਰੋ ਜੀ ਚੈੱਕ। ਬਾਕੀ ਟਰੈਕਟਰ ਵਧੀਆ ਬਾਈ, Farmtrac ਵਧੀਆ, ਨਾਲ ਦਾ ਇੰਜਣ ਆ ਟਰੈਕਟਰ ਦਾ, ਸਾਫ ਸੁਥਰਾ, ਟਾਇਰ ਵੀ ਨਾਲ ਦੇ ਆ ਬਾਈ, ਪਿਛਲੇ ਟਾਇਰ ਅੱਧੇ ਨਾਲ ਦੇ ਹੀ ਖੜੇ ਆ, ਮੂਹਰਲੇ ਟਾਇਰ ਘਸੇ ਵੇ ਆ। ਤੇ ਸੌਦਾ ਕਰਾਇਆ ਸਾਡਾ ਪਾਲ ਬਾਈ ਨੇ, ਉਹ ਦੇਖੋ ਬੈਠਾ ਉੱਪਰ। ਠੀਕ ਹੈ ਜੀ। ਤੇ ਪਹਿਲਾਂ ਬਾਈ ਇਕੱਠੇ ਜੋੜ ਲਏ ਤੇ ਲੋਟ ਨਹੀਂ ਆਇਆ, ਹੁਣ ਇਹ ਕਹਿੰਦੇ ਇਕੱਲੇ ਇਕੱਲੇ ਹੀ ਲੈ ਜਾਣੇ ਆ, ਜਾਂ ਫਿਰ ਟੋਚਨ ਦੂਆ ਲੈ ਕੇ ਆਉਂਗੇ, ਫੇਰ ਉੱਦਾਂ ਲੋਟ ਆਉਣੇ ਆ, ਇਕੱਠੇ ਲੋਟ ਨਹੀਂ ਆਇਆ ਕੰਮ, ਵਿੱਚ ਵਿੱਚ ਫਸਣ ਲੱਗ ਗਏ ਤੇ। ਬਾਕੀ ਕਈ ਵੀਰਾਂ ਨੇ ਕਹਿਣਾ ਤੁਸੀਂ ਵੀਡੀਓ ਨਹੀਂ ਪਾਈ ਬਾਈ, ਕੱਲੇ ਆਪਣੇ ਕੋਲ ਕੱਲ ਕੱਟ ਹੋਏ ਤੇ ਇਹ ਆਪਣੇ messey 'ਚ ਕੱਟਿਆ ਤਾ ਜਿਹੜਾ 9000 ਤਾਂ, ਇਹ 9000 messey 'ਚ ਕੱਟ ਹੋਇਆ ਤਾ, ਉਹ ਦੂਆ ਟਰੈਕਟਰ ਆਪਾਂ ਨੇ ਨਵੇਂ ਦੇ ਵਿੱਚ ਕੱਟ ਹੋਇਆ ਬਾਈ। ਬਾਕੀ ਸੌਦਾ ਬਾਈ ਤੁਹਾਨੂੰ ਪਤਾ ਹੁਣ ਥੋੜਾ ਜਿਹਾ ਦਿਨ ਲਾਗੇ ਖੁੱਲਣ, ਧੁੱਪਾਂ ਨਿਕਲਣ ਲੱਗ ਗਈ। ਬਾਕੀ ਪਾਲ ਬਾਈ ਸਾਡਾ ਮਿੰਟ ਲਾਉਂਦਾ ਸੌਦਾ ਕਰਾਉਣ ਨੂੰ। ਤੇ ਮਗਾੜ ਮਗੂੜ ਦੇਖੋ ਬਾਈ, ਟਰੈਕਟਰ ਦੇ ਬਹੁਤ ਕੰਮ ਦੇ ਪਏ ਆ। ਸਿਰਫ ਥੋੜਾ ਜਿਹਾ ਹੱਥ ਫੇਰੀ ਹੋਣ ਵਾਲੀ ਟਰੈਕਟਰ ਤੇ, ਛਤਰੀ ਛੁਤਰੀ ਲੱਗਣੀ ਆ, ਬਾਕੀ ਤਾਂ ਕੰਮ ਓਕੇ ਆ ਨਾ। ਲੋ ਜੀ, ਕਰਤੇ ਅਲਵਿਦਾ ਜੀ। ਜੇ ਕਿਸੇ ਵੀਰ ਨੇ ਲੈਣੇ ਵੀ ਹੋਏ ਬਾਈ, ਕੋਈ ਹੋਇਆ ਚਾਹਵਾਨ ਦੱਸ ਦਿਓ, ਆਪਾਂ ਤੁਹਾਨੂੰ ਬਾਈ ਨਾਲ ਤੋਂ ਜਾਇਜ਼ ਰੇਟ ਤੇ ਦਵਾ ਦਾਂਗੇ। ਲੋ ਜੀ ਬਾਈ, ਹੁਣ ਲਾਤਾ ਪੱਕਾ ਜੋੜ, ਸਲਾਂਸਰ ਵੱਢਤਾ। ਲੋ ਜੀ, ਦੋ ਟਰੈਕਟਰ ਪਾ ਕੇ ਇਕੱਠੇ ਤੋਰਤੇ ਜੀ। ਸਲਾਂਸਰ ਲੈ ਆਇਆ ਆਪਣਾ, ਸਲਾਂਸਰ ਕਹਿੰਦਾ ਬੰਪਰ ਵਢਾ ਕੇ ਲੈ ਆਇਆ ਬਾਈ ਇਹਦਾ। ਰਸਤਾ ਤਾਂ ਸਾਫ਼ ਹੀ ਆ, ਸਿੱਧਾ ਹੀ ਜਾਣਾ। ਲੋ ਬਾਈ, ਕਰਤੇ ਅਲਵਿਦਾ ਜੀ। ਤੇ ਲੋ ਬਾਈ, ਪਹੁੰਚ ਗਏ ਆਪਣੇ ਪਿੰਡ ਵਾਲੇ ਖੇਤਾਂ 'ਚ। ਤੇ ਆਪਣਾ ਗੰਨਾ ਲੱਗੇ ਮੈਂ ਅੱਜ ਘੜਨ ਫੇਰ, ਪਰਚੀ ਆਈ ਹੋਈ ਹੈ ਜੀ। ਤੇ ਆਪਣਾ ਗੰਨਾ ਉਹੀ ਆ ਬਾਈ ਜਿਹੜਾ ਆਲੂ ਵਾਲੇ ਖੇਤਾਂ 'ਚ ਲੱਗਿਆ ਵਾ ਤਾ, ਉਹ ਗੰਨਾ ਇਹ। ਇਹ ਥੋੜਾ ਜਿਹਾ ਜਿਹੜਾ ਦੱਸਿਆ ਤਾਂ ਆਪਾਂ ਨੇ, ਵੀਡੀਓ ਵੀ ਪਾਈ ਹੋਈ ਤੀ, ਇਹ ਗੰਨਾ ਆਪਣਾ ਗਿਰ ਗਿਆ ਸੀਗਾ ਜ਼ਿਆਦਾ ਹਵਾ ਨਾਲ। ਤੇ ਵੈਸੇ ਗੰਨੇ ਦਾ ਊਂ ਵਜਨ ਬਥੇਰਾ, ਗੰਨਾ ਮੱਲਿਆ ਹੋਇਆ ਬਹੁਤ ਆ, ਗਿਰ ਗਿਆ ਸੀ ਗੰਨਾ ਆਪਣਾ ਵਲ ਵੁਲ ਖਾ ਕੇ। ਤੇ ਹਨੇਰੀ ਚੱਲੀ ਸੀ ਇੱਕ ਦਿਨ ਬਹੁਤ ਪਿੱਛੇ ਜੇ। ਪਰਚੀਆਂ 'ਚ ਦੋ ਘੜ ਹੋ ਰਹੇ, ਇੱਕ ਆਪਣਾ ਲੱਗੇ ਵੇ ਘੜਨ, ਇੱਕ ਨਾਲ ਇੱਧਰ ਕਾਲੇ ਬਾਈ ਵੱਲ ਲੱਗੇ ਹੋਏ ਘੜਨ। ਕਾਲਾ ਬਾਈ ਵੀ ਕਹੀ ਜਾਂਦਾ, ਫੋਨ ਕਰੀ ਜਾਂਦਾ ਬਾਈ, ਰਸਤਾ ਹੋਇਆ ਵਾ ਤਾਂ ਜਮਾਂ ਹੀ ਬਲੌਕ, ਜਿਹੜਾ ਰਸਤਾ ਕਾਲੇ ਬਾਈ ਦੀ ਮੋਟਰ ਨੂੰ ਜਾਂਦਾ।
ਰਸਤਾ ਬਿਲਕੁਲ ਬਲੌਕ ਹੋਇਆ ਵਾ ਤਾ, ਦੇਖੋ। ਆ ਲੋ ਜੀ, ਗੰਨਾ ਸਾਰਾ ਗਿਰਿਆ ਵਾ ਤਾ। ਹੁਣ ਇੱਧਰ ਨੂੰ ਰਸਤਾ ਖੁੱਲਣਾ ਗੰਨਾ ਵੱਢ ਹੋ ਕੇ। ਉਹ ਉੱਧਰ ਬਾਈ ਕਾਲਾ ਬਾਈ ਲੱਗਿਆ ਹੋਇਆ ਪਰਚੀ ਘੜਨ, ਉਹਦੇ ਲੇਬਰ ਹੋਰ ਲੱਗੀ ਹੋਈ, ਆਪਣੇ ਹੋਰ ਆ। ਤੇ ਟਰੈਕਟਰ ਹੈਗਾ ਜਗਦੀਪ ਬਾਈ ਵਾਲਾ, ਉਹ ਦੇਖੋ ਜੀ। ਖੇਤ ਹੈਗੇ ਆ ਬਾਈ ਗਿੱਲੇ ਹੁਣ। ਥੋੜ੍ਹੇ ਜਿਹੇ ਪਹਿਲਾਂ ਹੀ ਟਰੈਕਟਰ ਫਸ ਗਿਆ ਤਾ ਉਰੇ, ਟਰਾਲੀ ਫਸੀ ਵੀ ਦੁਬਾਰਾ ਕੱਢੀ ਹੈ ਜੀ। ਖੇਤ ਗਿੱਲਿਆਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹ ਖੇਤ ਬਾਈ ਹੌਲੀ ਹੌਲੀ ਨਮੀ ਛੱਡਦੇ ਆ ਇਹ, ਤੁਹਾਨੂੰ ਪਤਾ ਨਾ ਇਹ ਡਾਕਰ ਆ ਨਾ ਇਹ, ਦਰਮਿਆਨੀ ਜਿਹੀ ਟਾਈਪ ਜ਼ਮੀਨ ਆ ਜਾਂਦੀ ਆ। ਉਹ ਸਾਰਾ ਗੰਨਾ ਉੱਧਰ ਬਾਈ ਕਾਲੇ ਬਾਈ ਵਾਲਾ ਖੜਾ ਜਿਹੜਾ, ਉਹ ਗਾਹਾਂ ਖੜਾ ਪਰਲੇ ਪਾਸੇ। ਲੋ ਜੀ, ਦੇਖ ਲਓ ਬਾਈ, ਪੱਤੀ ਵੀ ਨਹੀਂ ਛੱਡਦੇ ਉਰੇ ਜਿਹੜੇ ਸਾਡੇ ਲੋਕ ਆ ਅੱਜ ਕੱਲ੍ਹ। ਤੂੜੀ ਦਾ ਜਿਨ੍ਹਾਂ ਦਾ ਮੰਦਾ, ਤੂੜੀ ਦਾ ਵੈਸੇ ਠੀਕ ਆ ਰੇਟ ਇਸ ਵਾਰ, ਬਹੁਤਾ ਕੋਈ ਜ਼ਿਆਦਾ ਨਹੀਂ ਹੈ। ਪਰ ਦੇਖ ਲਓ, ਪੱਤੀ ਵੀ ਨਾਲ ਦੀ ਨਾਲੇ ਸਾਫ਼ ਕਰਤੀ ਖੇਤ ਚੋਂ, ਆਗ ਤਾਂ ਦੂਰ ਦੀ ਗੱਲ ਆ। ਆਪਣੀ ਇੱਧਰੋਂ ਪਰਚੀਆਂ ਘੜ ਹੋ ਗਈਆਂ ਬਾਈ। ਆਹ ਇੱਕ ਤੁਹਾਨੂੰ ਆਪਾਂ ਬੂਟੇ ਦਿਖਾਉਣੇ ਆ ਪਾਪੂਲਰ, ਇਹ ਆਪਾਂ ਨੇ ਪਿਛਲੇ ਸਾਲ ਲਾਏ ਸੀਗੇ ਬਾਈ, ਸਮਝ ਲਓ ਸਾਲ ਹੋ ਗਿਆ, ਪਿਛਲੀ ਵਾਰ ਜਨਵਰੀ ਤੇ ਲੱਗੇ ਹੋਏ ਆ ਜੀ ਇਹ। ਉਰੇ ਤਾਂ ਆਪਣੀ ਇੱਕ ਪਰਚੀ ਹੋਈ ਆ ਬਾਈ 2 ਵਿੱਘੇ ਚੋਂ। ਤੁਹਾਨੂੰ ਪਤਾ ਵੀ ਬੂਟਿਆਂ ਵਿੱਚੋਂ ਗੰਨਾ ਬਾਈ ਮਾੜਾ ਹੀ ਹੁੰਦਾ ਏ, ਬਹੁਤਾ ਤਕੜਾ ਗੰਨਾ ਨਹੀਂ ਆਪਾਂ ਕਹਿ ਸਕਦੇ। ਪਰ ਆਪਣਾ ਪਾਪੂਲਰ ਇੰਨਾ ਵਧੀਆ ਚੱਲਿਆ ਬਾਈ, ਐਨ ਬਹੁਤ ਵਧੀਆ ਗਰੋਥ ਹੋਈ ਹੈ ਪਾਪੂਲਰ ਦੀ। ਕੋਈ ਵੀ ਬੂਟਾ ਆਪਣਾ ਖਰਾਬ ਨਹੀਂ ਗਿਆ ਬਾਈ, ਸਾਰੇ ਲਗਭਗ ਜਿੰਨੇ ਵੀ ਬੂਟੇ ਲਾਏ ਤੇ ਸਾਰੇ ਬੂਟੇ ਚੱਲ ਪਏ। ਠੀਕ ਹੈ ਜੀ। ਲਓ ਜੀ, ਤੁਹਾਨੂੰ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬੂਟਾ ਆਪਣਾ ਵਧੀਆ ਚੱਲਿਆ, ਇੱਕ ਨੰਬਰ ਐਨ। ਦੋ ਲਾਈਨਾਂ ਲਾਈਆਂ ਤੀ ਬਾਈ ਇਹ। ਇਹ ਆਪਾਂ ਨੇ ਵਿੱਚ ਬੂਟੇ ਤੋਂ ਬੂਟਾ ਗੈਪ ਰੱਖਿਆ ਜੀ 6 ਫੁੱਟ ਦਾ ਇਹ। ਤੇ ਆਏਂ ਇੱਧਰ ਆਪਣੇ ਆਹ ਗੱਭੇ ਇੱਕ ਕਿਆਰਾ ਛੱਡਤਾ 21 ਫੁੱਟ ਦਾ। ਠੀਕ ਹੈ ਜੀ, ਥੋੜ੍ਹਾ ਜਿਹਾ ਫਾਇਦਾ ਰਹਿੰਦਾ ਬਾਈ। ਇੱਕ ਤਾਂ ਜਾਣੀ ਕਿ ਧੁੱਪ ਵਧੀਆ ਮਿਲ ਜਾਂਦੀ ਆ ਵਿੱਚ ਜਿਹੜੀ ਚੀਜ਼ ਫਸਲ ਲਾਈ ਵੀ ਆ। ਆਹ ਨਾਲ ਇੱਧਰ ਦਲਵੀਰ ਬਾਈ ਵਾਲਾ ਗੰਨਾ ਖੜਾ ਬਾਈ। ਦਲਵੀਰ ਦੀ ਅਜੇ ਇੱਕ ਪਰਚੀ ਰਹਿੰਦੀ, ਇੱਕ ਪਰਚੀ ਇਹਨੇ ਕਢਾਤੀ ਵੀ ਆ। ਤੇ ਪਰ ਬਾਈ ਗੰਨੇ ਵਿੱਚ ਜਾਣੀ ਕਿ ਬਹੁਤ ਵਧੀਆ ਗਰੋਥ ਹੁੰਦੀ ਆ ਬੂਟੇ ਦੀ, ਜਾਣੀ ਕਿ ਸਮਝ ਲਓ ਵੀ ਦੋ ਦੋ ਹੱਥ ਪੈਣ ਐਂ, ਮਤਲਬ ਕਿ ਇਦਾਂ ਦੀਆਂ ਮੁੱਠੀਆਂ ਦੋ ਪੈਂਦੀਆਂ ਗੰਨੇ ਨੂੰ। ਇਹ ਬਾਈ 10 ਨੰਬਰ ਛਟੀ ਲਾਈ ਵੀ ਤੀ ਆਪਾਂ ਨੇ ਜੀ, 110 ਕਹਿੰਦੇ ਜਿਹਨੂੰ ਆਪਾਂ ਜੀ। ਤੇ ਬਾਕੀ ਇਹ ਤੋਂ ਇਲਾਵਾ ਇੱਕ ਗੰਨਾ ਆਪਣਾ ਉਹ ਉੱਥੇ ਜੇ ਇੱਕ ਪਰਚੀ ਥੱਲੇ ਖੜੀ ਆ, ਤੇ ਬਾਕੀ ਬਸ ਦੋ ਤਿੰਨ ਪਰਚੀਆਂ ਹੋਰ ਰਹਿ ਗਈਆਂ, ਉਹਦੇ ਬਾਅਦ ਚ ਕੰਮ ਆਪਣੀ ਸਮਾਪਤੀ ਹੋ ਆ ਗੰਨੇ ਦੀ। ਬਾਕੀ ਹਜੇ ਬਾਈ ਉਰੇ ਪੈਣੀ ਆ ਪਸੂੜੀ, ਦੇਖ ਲਿਓ ਤੁਸੀਂ ਅੱਜ, ਕਿਉਂਕਿ ਖੇਤ ਹੈਗਾ ਨਰਮ, ਇਹ ਵਿੱਚੇ ਖੜਾ ਕੇ ਲੱਗਿਆ ਹੋਇਆ ਲੋਡ ਕਰਨ। ਮੈਨੂੰ ਨਹੀਂ ਲੱਗਦਾ ਵੀ ਟਰੈਕਟਰ ਨਿਕਲੂਗਾ ਇਹ। ਟੋਚਨ ਟੂਚਨ ਪਾ ਕੇ ਫੇਰ ਕੱਢਣਾ ਪੈਣਾ।
ਬਾਕੀ ਬਾਈ ਕਣਕਾਂ ਇਸ ਵਾਰ ਠੀਕ ਹੈ। ਜਿਹੜੀਆਂ ਕਣਕਾਂ ਪਾਣੀ ਦੀ ਮਾਰ ਥੱਲੇ ਆਈ ਵੀ ਜਦੋਂ ਮੀਂਹ ਪੈ ਗਿਆ ਸੀ, ਉਹ ਕਣਕਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਖਰਾਬ। ਜਿਹੜੀਆਂ ਕਣਕਾਂ ਪਹਿਲਾਂ ਬੜੀਆਂ ਹੋ ਗਈਆਂ ਤੀਆਂ ਮੀਂਹ, ਜਾਣੀ ਕਿ ਉਹ ਮਾੜਾ ਮੋਟਾ ਝੱਲ ਗਈਆਂ। ਜਿੱਕਣਾ ਆਹ ਏਰੀਆ, ਜਿਹੜਾ ਆਹ ਏਰੀਆ ਬਾਈ ਸਾਡਾ, ਇਹਨੂੰ ਕੋਈ ਬਹੁਤਾ ਫਰਕ ਨਹੀਂ ਹੈ, ਇਹ ਝੱਲ ਜਾਂਦੀ ਪਾਣੀ ਦੀ ਮਾਰ। ਜਿਹੜਾ ਆਪਣਾ ਦੂਆ ਏਰੀਆ ਬਾਈ ਝੱਲੀਆਂ ਦਾ, ਉੱਧਰ ਥੋੜ੍ਹੀ ਮਾਰ ਹੈਗੀ ਆ। ਆਹ ਸਾਰੀ ਕਣਕ ਬਾਈ ਕਾਲੇ ਬਾਈ ਵਾਲੀ ਖੜੀ ਆ, ਉਹ ਸਿਰੇ ਤੱਕ, ਉਹ ਮੋਟਰ ਉੱਧਰ। ਇਹ ਕਣਕ ਠੀਕ ਆ ਫਿਲਹਾਲ, ਪੂਰੀ ਬੱਲ ਨਿਕਲੇ ਹੀ ਐ, ਦੇਖ ਲਓ। ਫਿਲਹਾਲ ਦੀ ਘੜੀ ਤਾਂ ਕਣਕ ਬਾਈ ਵਧੀਆ ਦਿਖ ਰਹੀ, ਕੋਈ ਹੈ ਨਹੀਂ ਬਿਮਾਰੀ। ਬਾਕੀ ਹੁਣ ਆਉਣ ਵਾਲਾ ਟਾਈਮ ਦੱਸੂ ਬਾਈ ਕਿਆ ਕਹਿੰਦਾ ਹੈ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਈ ਇਹ ਫਸਲ। ਤੇ ਬਾਕੀ ਚਲੋ ਬਾਈ ਠੀਕ ਆ, ਆਪਾਂ ਵੀ ਚੱਲੀਏ ਘਰ ਨੂੰ। ਤੇ ਜੇ ਬਾਕੀ ਹੋਰ ਵੀ ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਕੋਈ ਵੀ ਖਰੀਦਣਾ ਜਾਂ ਵੇਚਣਾ ਹੁੰਦਾ ਬਾਈ, ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਤੇ ਟਰੈਕਟਰ ਆਪਣੇ ਕੋਲ ਖੜੇ ਨੇ ਬਾਈ, ਤੁਹਾਨੂੰ ਪਤਾ ਹੀ ਆ, ਆਪਾਂ ਨੇ ਸਾਰਿਆਂ ਵੀਡੀਓ ਵਿੱਚ ਪਾਏ ਹੋਏ ਕਿਹੜਾ ਕਿਹੜਾ ਟਰੈਕਟਰ ਆਪਣੇ ਕੋਲ ਖੜਾ ਫਿਲਹਾਲ ਸਟਾਕ ਦੇ ਵਿੱਚ। ਤੇ ਨੰਬਰ ਸਭ ਨੂੰ ਆਲਰੇਡੀ ਪਤਾ ਹੀ ਆ ਬਾਈ, ਸਕਰੀਨ ਦੇ ਥੱਲੇ ਵੀ ਨੰਬਰ ਦਿੱਤਾ ਹੁੰਦਾ ਹੈ। ਬਾਕੀ ਇਹ ਤੋਂ ਇਲਾਵਾ ਜੇ ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਵੇਚਣਾ ਹੁੰਦਾ ਏ, ਕੋਈ ਵੀ ਟਰੈਕਟਰ ਹੋਵੇ, ਵਧੀਆ ਹੋਵੇ, ਚੱਲਦੀ ਹਾਲਤ 'ਚ ਹੋਵੇ, ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ, ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਜੀ। ਤੇ ਬਾਕੀ ਇਹ ਤੋਂ ਇਲਾਵਾ ਹੋਰ ਵੀ ਕੋਈ ਵੀ ਖੇਤੀਬਾੜੀ ਦੇ ਰਿਲੇਟਡ ਕੋਈ ਵੀ ਸੰਦ ਹੁੰਦਾ ਜੀ, ਤਾਂ ਉਹਦੀ ਮਤਲਬ ਕਿ ਆਪਾਂ ਨੂੰ ਦੱਸ ਦਿਆ ਕਰੋ। ਆਪਣੇ ਕੋਲ ਤਾਂ ਹੋਰ ਵੀ ਕਈ ਵੀਰ ਗਾਹਾਂ ਹੁੰਦੇ ਨੇ ਲੈਣੇ ਵਾਲੇ, ਤਾਂ ਆਪਾਂ ਉਹਨਾਂ ਨੂੰ ਨੰਬਰ ਨੰਬਰ ਦੇ ਕੇ ਤੁਹਾਡੀ ਚੀਜ਼ ਦਵਾਉਣ ਦੇ ਵਿੱਚ ਹੈਲਪ ਕਰਿਆ ਕਰਾਂਗੇ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ।